ਨਾ ਉਹ ਆਪਣਾ ਕੋਈ ਕੰਮ ਕਰਦਾ ਹੈ, ਨਾ ਹੀ ਉਹਦੇ ਕੋਲ ਆਪਣਾ ਘਰ ਬਾਰ ਹੈ, ਤੇ ਖੁਸ਼ ਕਿੱਦਾਂ ਰੱਖੂਗਾ? ਕਿ ਕੁੱਤ ਕਟਾਰੀਆਂ ਕਰੂਗਾ ਤੇਰੇ ਨਾਲੇ? ਜਿਹੜੀ ਤੂੰ ਆਪਣੇ ਜੀਜੇ ਦੀ ਗੱਲ ਕਰਦੀ ਹੈ ਨਾ ਕਿ ਤੇਰੀ ਭੈਣ ਨੂੰ ਮਾਰਦਾ ਕੁੱਟਦਾ, ਲੱਖ ਤੇਰੀ ਭੈਣ ਨੂੰ ਮਾਰਦਾ ਕੁੱਟਦਾ, ਪਰ ਉਹਦੇ ਕੋਲ ਆਪਣਾ ਕਾਰ ਹੈ, ਬਾਰ ਹੈ, ਕੋਠੀ ਹੈ, ਦੁਕਾਨ ਹੈ, ਸਾਰਾ ਕੁਝ ਹੈ ਉਹਦੇ ਕੋਲ ਆਪਣਾ।
ਤੇ ਮੰਮੀ, ਫਾਇਦਾ ਵੀ ਕੀ ਹੈ ਇਹੋ ਜਿਹੇ ਘਰ ਬਾਰ ਦਾ, ਇਹੋ ਜਿਹੇ ਪੈਸੇ ਦਾ, ਵੀ ਜਦ ਆਪਣੀ ਜਨਾਨੀ ਦੀ ਵੈਲਿਊ ਨਹੀਂ ਸਮਝਣੀ, ਉਹਦੀ ਇੱਜ਼ਤ ਨਹੀਂ ਕਰਨੀ, ਉਹਨੂੰ ਖੁਸ਼ ਨਹੀਂ ਰੱਖਣਾ।
ਹੁਣ ਨਾ ਚੁੱਪ ਕਰ ਜਾ, ਜ਼ਿਆਦਾ ਬੋਲੀ ਨਾ ਤੇ ਤੇਰੇ ਕੰਨ ਤੇ ਚਪੇੜ ਮਾਰਨੀ ਆ ਮੈਂ।
ਤੇ ਕੋਈ ਗੱਲ ਨਹੀਂ ਮੰਮੀ, ਤੁਸੀਂ ਜਿਹੜਾ ਥੱਪੜ ਮਾਰਨਾ ਨਾ ਮੇਰੇ ਮਾਰ ਲਓ, ਜਿਹੜਾ ਗਲ ਘੁੱਟਣਾ ਮੇਰਾ ਘੁੱਟ ਲਓ, ਪਰ ਇੱਕ ਗੱਲ ਨੂੰ ਸੁਣ ਲਓ ਮੇਰੇ ਧਿਆਨ ਨਾਲ, ਵਿਆਹ ਤਾਂ ਮੈਂ ਉਸ ਮੁੰਡੇ ਨਾਲ ਹੀ ਕਰਾਣਾ।
ਤੂੰ ਅੱਜ ਆ ਕੇ ਮੇਰਾ ਹੱਥ ਫੜ ਲਿਆ, ਅੱਜ ਤਾਂ ਇਹਦੇ ਕੰਨ ਤੇ ਚਪੇੜ ਪੈ ਜਾਣੀ ਸੀ। ਜ਼ੁਬਾਨ ਵੇਖਿਆ ਕਿੱਦਾਂ ਲੜਾਂਦੀ ਪਈ ਸੀ।
ਮੰਮੀ, ਜੇ ਉਹ ਜ਼ੁਬਾਨ ਲੜਾਂਦੀ ਪਈ ਸੀ ਤੇ ਆਪਣੇ ਹੱਕ ਵਾਸਤੇ ਲੜਾਂਦੀ ਪਈ ਹੈ, ਮੈਨੂੰ ਤੇ ਲੱਗਦਾ ਉਹ ਸਹੀ ਕਰਦੀ ਪਈ ਹੈ।
ਕਰ ਲੋ ਘਿਓ ਨੂੰ ਭਾਂਡਾ। ਮੈਂ ਤਾਂ ਆਖਿਆ ਸੀ ਵੱਡੀ ਭੈਣ ਨੂੰ ਆਣ ਕੇ ਕੁਝ ਸਮਝਾਏਂਗੀ, ਤੂੰ ਤਾਂ ਉਹਨੂੰ ਆ ਕੇ ਸ਼ਹਿ ਦੇਣ ਲੱਗ ਗਈ ਏ।
ਜੈਸਮੀਨ ਦੀਦੀ, ਉਹ ਮੁੰਡੇ ਨਾਲ ਨਾ ਮੇਰਾ ਸਾਲ ਤੋਂ ਰਿਲੇਸ਼ਨ ਹੈ ਤੇ ਸਾਡੀ ਨਾ ਵਧੀਆ ਨਿਭੀ ਜਾਂਦੀ ਪਈ ਹੈ। ਤੇ ਮੈਨੂੰ ਹੁਣ ਨਾ ਰੀਸੈਂਟ ਪਤਾ ਲੱਗਾ ਕਿ ਉਹ ਕਿਰਾਏ ਦੇ ਮਕਾਨ 'ਚ ਰਹਿੰਦੇ ਪਏ ਨੇ। ਤੇ ਮਹੱਲੇ 'ਚ ਮੈਂ ਮੰਨਦੀ ਐਵੇਂ ਗੱਲ ਉੱਡੀ ਹੋਈ ਆ ਵੀ ਉਹ ਜੁਆਰੀ ਵੀ ਹੈ ਤੇ ਸ਼ਰਾਬੀ ਵੀ ਹੈ ਤੇ ਪਤਾ ਨਹੀਂ ਕਈਆਂ ਦੇ ਪੈਸੇ ਵੀ ਦੇਣੇ ਆ। ਪਰ ਉਹਨੇ ਨਾ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਹੋਈ ਆ ਵੀ ਇਹ ਚੀਜ਼ਾਂ ਉਹਨੇ ਬਹੁਤ ਪਹਿਲਾਂ ਛੱਡ ਦਿੱਤੀਆਂ ਨੇ, ਹੁਣ ਉਹ ਇਦਾਂ ਦਾ ਹੈ ਨਹੀਂਗਾ।
ਮੰਮੀ, ਹਰ ਮੁੰਡੇ 'ਚ ਕੋਈ ਨਾ ਕੋਈ ਕਮੀ ਤਾਂ ਹੁੰਦੀ ਹੈ। ਜੇ ਉਹਨੇ ਰਾਧਿਕਾ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਲਿੱਤੀ ਤੇ ਉਹ ਆਦਤਾਂ ਉਹਨੇ ਛੱਡ ਦਿੱਤੀਆਂ ਹੋਣਗੀਆਂ। ਜੇ ਰਹਿ ਗਈ ਕਿਰਾਏ ਦੇ ਮਕਾਨ ਦੀ ਗੱਲ, ਤਾਂ ਫੇਰ ਕੀ ਹੈ, ਅੱਜ ਨਹੀਂ ਤਾਂ ਕੱਲ ਆਪੇ ਬਣ ਹੀ ਜਾਏਗਾ।
ਘਰ ਨਾ ਏਦਾਂ ਨਹੀਂ ਬਣਦੇ ਗੱਲਾਂ ਦੇ ਨਾਲ, ਘਰ ਮਿਹਨਤਾਂ ਨਾਲ ਬਣਦੇ ਆ। ਕੰਮ ਤਾਂ ਉਹ ਕੋਈ ਕਰਦਾ ਨਹੀਂ ਆ ਤੇ ਮਕਾਨ ਕਿੱਥੋਂ ਬਣਾ ਕੇ ਦੇ ਦੇਗਾ ਇਹਨੂੰ? ਮੇਰੀ ਧੀ ਨੂੰ ਲੈ ਕੇ ਨਾ ਐਵੇਂ ਕਿਰਾਇਆਂ ਤੇ ਰੁਲੀ ਜਾਏਗਾ, ਮੈਂ ਇਹਨੂੰ ਰੁਲਣ ਨਹੀਂ ਦੇਣਾ।
ਮੰਮੀ, ਮੈਨੂੰ ਵੀ ਤਾਂ ਤੁਸੀਂ ਇਹ ਕੋਠੀ ਵਾਲੇ ਨਾਲ ਹੀ ਵਿਆਹਿਆ ਹੋਇਆ ਸੀ, ਮੈਂ ਵੀ ਤਾਂ ਰੁਲਦੀ ਪਈ ਹਾਂ।
ਦੋਵੇਂ ਭੈਣਾਂ ਨਾ ਇੱਕੋ ਹੀ ਜ਼ੁਬਾਨ ਬੋਲਦੀਆਂ ਜੇ।
ਮੰਮੀ, ਤੁਸੀਂ ਆਪ ਹੀ ਤਾਂ ਸਾਨੂੰ ਦੋਨਾਂ ਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਤੇਰਾ ਪਿਓ ਤੇ ਮੈਂ ਕਿਰਾਏ ਤੇ ਰਹਿੰਦੇ ਹੁੰਦੇ ਸੀ, ਅਸੀਂ ਦੋਨਾਂ ਨੇ ਮਿਹਨਤ ਕਰਕੇ ਆ ਘਰ ਪਾ ਲਿਆ, ਏਦਾਂ ਇਹ ਵੀ ਪਾ ਲੂਗੀ।
ਅੱਛਾ, ਗੱਲਾਂ ਗੱਲਾਂ 'ਚ ਘਰ ਤਾਂ ਪੈ ਗਿਆ, ਪਰ ਤੈਨੂੰ ਪਤਾ ਤੇਰੇ ਪਿਓ ਨੇ ਨਹੀਂ ਮੰਨਣਾ, ਲਵ ਮੈਰਿਜ ਦੇ ਕਿੰਨੇ ਖਿਲਾਫ ਆ ਉਹ।
ਡੈਡੀ ਨਾਲ ਨਾ ਮੈਂ ਆਪੇ ਗੱਲ ਕਰ ਲਾਂਗੀ। ਅੱਜ ਜਿਹਦੀ ਤੁਸੀਂ ਅਰੇਂਜ ਮੈਰਿਜ ਕੀਤੀ ਹੋਈ ਹੈ, ਇਹ ਕਿਹੜਾ ਸੁੱਖੀ ਬੈਠੀ ਹੋਈ ਹੈ? ਮੰਨਦੀ ਆ ਕਿ ਮੇਰੇ ਕੋਲ ਕੋਠੀ ਹੈ, ਕਾਰ ਹੈ, ਪੈਸਾ ਹੈ, ਪਰ ਘਰ ਵਾਲਾ ਨਾ ਆਏਗਾ ਦੇ ਅੱਗੇ 2 ਮਿੰਟ 'ਚ ਬੇਇੱਜ਼ਤੀ ਕਰ ਦਿੰਦਾ ਹੈ। ਇੱਜ਼ਤ ਤਾਂ ਨਹੀਂ ਹੈਗੀ ਨਾ ਮੇਰੀ।
ਦੀਦੀ, ਇਹੀ ਚੀਜ਼ ਤਾਂ ਮੰਮੀ ਨੂੰ ਸਮਝਾਈ ਜਾਂਦੀ ਸੀ ਵੀ ਜਿਹੜਾ ਗਰੀਬ ਬੰਦਾ ਨਾ ਮਿਹਨਤ ਕਰਕੇ ਅਮੀਰ ਬਣਦਾ ਨਾ, ਉਹ ਹਰੇਕ ਦੀ ਨਾ ਇੱਜ਼ਤ ਮਾਨ ਕਰਦਾ, ਤੇ ਜਿਹੜੇ ਬੰਦੇ ਦੀ ਲਾਟਰੀ ਲੱਗ ਕੇ ਅਮੀਰ ਬਣਿਆ ਹੁੰਦਾ, ਉਹ ਬੰਦੇ ਨੂੰ ਨਾ ਟਿੱਚ ਨਹੀਂ ਜਾਣਦਾ।
ਮੰਮੀ, ਸਹੀ ਕਹਿ ਰਹੀ ਹੈ ਰਾਧਿਕਾ। ਆ ਮੇਰੇ ਵਾਲੇ ਨੂੰ ਨਾ ਹਿੱਸਾ ਮਿਲਿਆ ਸੀ ਤੇ ਇੱਕੋ ਦਮ ਅਮੀਰ ਹੋ ਗਿਆ ਤੇ ਉਹ ਨਾ ਆਪਣਾ ਮਾੜਾ ਟਾਈਮ ਜਲਦੀ ਭੁੱਲ ਗਿਆ।
ਬੰਦੇ ਨੂੰ ਨਾ ਆਪਣਾ ਮਾੜਾ ਟਾਈਮ ਹਮੇਸ਼ਾ ਯਾਦ ਰੱਖਣਾ ਚਾਹੀਦਾ, ਕਿਉਂਕਿ ਉਹ ਮਾੜਾ ਟਾਈਮ ਹੀ ਦੱਸਦਾ ਕਿ ਕੌਣ ਤੁਹਾਡੇ ਨਾਲ ਹੈਗਾ ਤੇ ਕੌਣ ਤੁਹਾਡੇ ਨਾਲ ਨਹੀਂ ਖੜਾ।
ਮੇਰੀ ਗੱਲ ਸੁਣ ਕੁੜੀਓ, ਤੁਸੀਂ ਗੱਲਾਂ ਦੇ ਕੜਾਹ ਜਿੰਨੇ ਮਰਜ਼ੀ ਬਣਾ ਲਓ, ਪਰ ਤੁਹਾਡੇ ਪਿਓ ਨੂੰ ਨਾ ਤੁਹਾਡੇ ਦੋਵਾਂ ਨਾਲ ਵੱਧ ਮੈਂ ਜਾਣਦੀ ਆ, ਉਹਨੇ ਨਹੀਂ ਮੰਨਣਾ।
ਚਲੋ ਠੀਕ ਹੈ ਮੰਮੀ, ਜੇ ਡੈਡੀ ਨੂੰ ਮੈਂ ਫੋਨ ਤੇ ਮਨਾ ਲਿਆ ਤੇ ਤੁਸੀਂ ਆਪਣੀ ਗੱਲ ਤੇ ਰਹੋਗੇ? ਮੇਰੇ ਨਾਲ ਰਾਧਿਕਾ ਜਿਹੜੇ ਮੁੰਡੇ ਦੀ ਗੱਲ ਕਰਦੀ ਪਈ ਹੈ, ਉਹਦਾ ਘਰ-ਬਾਰ ਦੇਖਣ ਚੱਲੋਗੇ? ਜੇ ਲੱਗਦਾ ਹੋਇਆ ਨਾਲ ਹੀ ਰੋਕਾ ਲਾਵਾਂਗੇ। ਮੰਮੀ, ਆ ਘਰ ਵਾਲਾ ਵੀ ਤੁਸੀਂ ਕੋਈ ਹੋਰ ਨਹੀਂ ਲੱਭ ਸਕਦੇ ਸੀ? ਆ ਟਰੱਕ ਡਰਾਈਵਰ ਜਿਹਾ ਲੱਭ ਲਿਆ, ਇੱਕ ਹਫ਼ਤੇ ਬਾਅਦ ਆਂਦਾ ਵੇ ਘਰੇ।
ਜੇ ਮੈਂ ਤੁਹਾਡਾ ਪਿਓ ਹੋਰ ਲੱਭ ਲੈਂਦੀ ਨਾ, ਆ ਤੁਸੀਂ ਦੋਵੇਂ ਭੈਣਾਂ ਨਹੀਂ ਸੀ ਹੋਣੀਆਂ।
ਮੰਮੀ, ਜੇ ਰੱਬ ਨੇ ਸਾਨੂੰ ਮਿਲਾਣਾ ਹੁੰਦਾ ਨਾ, ਕਿਸੇ ਨਾ ਕਿਸੇ ਰੂਪ ਵਿੱਚ ਮਿਲਾ ਹੀ ਦੇਣਾ ਸੀ। ਮੈਂ ਨਾ ਬੜੀ ਖੁਸ਼ਕਿਸਮਤ ਹਾਂ ਕਿ ਮੈਨੂੰ ਇੱਦਾਂ ਦੀ ਭੈਣ ਮਿਲੀ ਤੇ ਆਪਣੀ ਇਸ ਭੈਣ ਵਾਸਤੇ ਮੈਂ ਕੁਝ ਵੀ ਕਰ ਸਕਦੀ ਹਾਂ। ਚੱਲ ਵੀ ਕਰਦੇ ਆਪਣੇ ਵਾਲੇ ਨੂੰ ਫੋਨ ਕਿ ਅਸੀਂ ਸ਼ਾਮ ਤੱਕ ਆ ਰਹੇ ਹਾਂ। ਪਹਿਲੇ ਨਾ ਮੈਂ ਫੋਨ ਕਰਕੇ ਹਿਟਲਰ ਨੂੰ ਮਨਾ ਲਵਾਂ।
ਅੱਗੇ ਹੋ ਯਾਰ, ਚੱਲ।
ਮੈਨੂੰ ਤਾਂ ਤੁਹਾਡਾ ਨਹੀਂ ਸਮਝ ਆਉਂਦਾ, ਤੁਹਾਡੇ ਘਰ ਦਾ ਹਿਸਾਬ ਹੀ ਪਤਾ ਨਹੀਂ ਕੀ ਹੈ। ਜਦੋਂ ਪੇਕੇ ਜਾਂਦੀ ਸੀ ਤਾਂ ਕਲੇਸ਼ ਪਾ ਲੈਂਦੇ ਸੀ, ਹੁਣ ਵਿਆਹ ਤੋਂ ਬਾਅਦ ਪਹਿਲੀ ਵਾਰ ਕਿਤੇ ਬਾਜ਼ਾਰ ਆਈ ਆ ਤੇ ਪਿੱਛੋਂ ਬੈਗ ਵੀ ਪੈਕ ਹੋ ਗਏ ਨੇ। ਨਾ ਮੈਨੂੰ ਤੇ ਸਮਝ ਨਹੀਂ ਆਉਂਦੀ, ਐਡੀ ਵੀ ਕਿਹੜੀ ਗੱਲ ਹੋ ਗਈ ਸੀ? ਮੈਂ ਹਜੇ ਗਲੀ ਦੇ ਵਿੱਚ ਸਕੂਟਰੀ ਖੜੀ ਕੀਤੀ ਹੈ ਤੇ ਮੈਨੂੰ ਕਹਿੰਦੇ ਨਹੀਂ ਚੱਲ ਮੋੜ, ਹੁਣ ਆਪਾਂ ਜਾਣਾ ਹੈ। ਉੱਤੋਂ ਆਏ ਵੀ ਮੈਂ ਭੂਆ ਦੇ ਘਰੇ ਪਹਿਲੀ ਵਾਰੀ ਆ, ਉਹ ਕੀ ਸੋਚਣਗੇ?
ਉਹ ਭੂਆ ਨਾ ਸਾਡੇ ਲਈ ਬਹੁਤ ਕੁਝ ਸੋਚ ਲੂਗੀ, ਪਰ ਡੈਡੀ ਮੇਰਾ ਨਹੀਂ ਆਪਣੇ ਲਈ ਸੋਚ ਸਕਦਾ। ਇਹ ਗੱਲ ਦੀ ਮੈਨੂੰ ਸਮਝ ਆ ਗਈ ਆ।
ਫਿਰ ਵੀ ਆਪਾਂ ਭੂਆ ਦੇ ਘਰੇ ਪਹਿਲੀ ਵਾਰ ਰੋਟੀ ਤੇ ਆਣਾ ਸੀਗਾ ਤੇ ਆ ਬੈਗ ਚੱਕ ਲਿਆਏ ਆ, ਭੂਆ ਜੀ ਕੀ ਸੋਚਣਗੇ? ਤੁਸੀਂ ਇੱਦਾਂ ਹੀ ਕਰੋ, ਭੂਆ ਜੀ ਨੂੰ ਨਾ ਕੁਛ ਨਾ ਦੱਸਿਓ ਵੀ ਆਪਣੇ ਨਾਲ ਘਰੇ ਕੀ ਹੋਇਆ ਜਾਂ ਕੀ ਨਹੀਂ, ਆਪਾਂ ਕੋਈ ਬਹਾਨਾ ਲਾ ਦਾਂਗੇ।
ਇਹ ਨਾ ਵੈਸੇ ਏਦਾਂ ਆਉਣ ਵਾਲਾ ਹੈ ਨਹੀਂ, ਘਰੇ ਲੜਿਆ ਹੋਣਾ ਪੱਕਾ, ਫੇਰ ਹੀ ਇਹਨੂੰ ਭੂਆ ਦੀ ਯਾਦ ਆਈ ਆ।
ਸਤਿ ਸ਼੍ਰੀ ਅਕਾਲ ਭੂਆ ਜੀ, ਕਿੱਦਾਂ ਠੀਕ ਹੋ? ਤੁਹਾਨੂੰ ਤੇ ਪਤਾ ਹੀ ਹੈ ਇਹਨਾਂ ਦੇ ਸੁਭਾਅ ਦਾ, ਮਿੰਟ 'ਚ ਗੁੱਸਾ ਚੜ ਜਾਂਦਾ ਇਹਨਾਂ ਨੂੰ, ਫਿਰ ਬੋਲਣ ਲੱਗੇ ਦੇਖਦੇ ਵੀ ਨਹੀਂ ਹੈਗੇ ਕਿ ਅੱਗੇ ਪਿੱਛੇ ਕੌਣ ਹੈ। ਮੈਂ ਤਾਂ ਇਹਨਾਂ ਨੂੰ 50 ਵਾਰ ਸਮਝਾਉਂਦੀ ਆ ਕਿ ਡੈਡੀ ਨੇ, ਵੱਡੇ ਨੇ, ਤੁਹਾਨੂੰ ਬੋਲ ਸਕਦੇ ਨੇ, ਤੁਸੀਂ ਅੱਗੋਂ ਜਵਾਬ ਨਾ ਦਿਆ ਕਰੋ, ਪਰ ਮੇਰੀ ਸੁਣਦੇ ਕਿੱਥੇ ਨੇ?
ਭੂਆ ਨੂੰ ਵੀ ਨਾ ਚੰਗੀ ਤਰ੍ਹਾਂ ਪਤਾ ਕੌਣ ਜਵਾਬ ਦਿੰਦਾ ਤੇ ਕੌਣ ਬੋਲਦਾ।
ਇਸ ਵਾਰ ਬੈਗ ਪੈਕ ਕਰਕੇ ਆਏ ਆ, ਲੱਗਦਾ ਖਾਸੀ ਲੜਾਈ ਹੋ ਗਈ ਪਿਓ ਨਾਲ। ਕਿਉਂ, ਕੀ ਗੱਲ ਹੋ ਗਈ?
ਭੂਆ ਜੀ, ਡੈਡੀ ਨਾਲ ਨਾ ਪਹਿਲਾਂ ਇਸ ਗੱਲ ਦਾ ਕਲੇਸ਼ ਹੁੰਦਾ ਸੀ ਕਿ ਮੈਂ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ। ਹੁਣ ਮੈਂ ਕੰਮ ਕਰਨ ਲੱਗ ਗਿਆ, ਤਨਖਾਹ ਹੈਗੀ ਮੇਰੀ 18,000, ਓਵਰ ਟਾਈਮ ਪਾ ਕੇ ਨਾ 21,000 ਰੁਪਈਆ ਬਣ ਜਾਂਦਾ, ਤੇ ਮੈਂ ਡੈਡੀ ਦੇ ਹੱਥ 'ਚ ਤਨਖਾਹ ਦਿੱਤੀ 16,000 ਰੁਪਈਆ, 5,000 ਕਿੱਥੇ ਗਿਆ? ਬਸ ਇਸ ਗੱਲ ਦਾ ਕਲੇਸ਼ ਆ।
ਉਹ ਫਿਰ ਘਰ ਦਾ ਮੁੱਢ ਹੈ, ਪੁੱਛੂਗਾ ਤਾਂ ਸਹੀ ਵੀ ਪੈਸੇ ਕਿੱਥੇ ਗਏ, ਇਹਦੇ ਵਿੱਚ ਕਿਹੜੀ ਰੌਲੇ ਵਾਲਾ ਕੰਮ ਆ?
ਹੁਣ ਮੈਂ ਭੂਆ ਜੀ ਵੱਡਾ ਹੋ ਗਿਆ ਵਾਂ, ਮੇਰੇ ਵੀ ਕੋਈ ਆਪਣੇ ਖਰਚੇ ਨੇ, ਮੈਂ ਵੀ ਆਪਣੀ ਘਰ ਵਾਲੀ ਨੂੰ ਕੁਛ ਨਾ ਕੁਛ ਲੈ ਕੇ ਦੇਣਾ ਹੁੰਦਾ। ਮੋਟਰਸਾਈਕਲ 'ਚ ਮੇਰੇ ਤੇਲ ਪੈਂਦਾ ਵਾ। ਹੁਣ ਮੈਂ ਡੈਡੀ ਕੋਲ 100 200 ਮੰਗਦਾ ਚੰਗਾ ਲੱਗਦਾ? ਜਾਂ ਮੈਂ ਕਹਾਂ ਡੈਡੀ ਮੈਨੂੰ 500 ਰੁਪਏ ਦੇ ਦਿਓ, ਮੈਂ ਆਪਣੀ ਘਰ ਵਾਲੀ ਨੂੰ ਸੂਟ ਲੈ ਕੇ ਦੇਣਾ।
ਇਸ ਗੱਲ ਨਾਲ ਤਾਂ ਭੂਆ ਜੀ ਮੈਂ ਵੀ ਸਹਿਮਤ ਹਾਂ। ਇਹ ਕਿੰਨੀ ਕੁ ਦੇਰ ਡੈਡੀ ਤੋਂ ਪੈਸੇ ਮੰਗਦੇ ਰਹਿਣਗੇ? ਇਹ ਥੋੜੀ ਹੁੰਦਾ ਕਿ ਜੇ ਬੰਦਾ ਕਮਾਉਣ ਲੱਗ ਗਿਆ ਤੇ ਆਪਣਾ ਖਰਚਾ ਵੀ ਆਪ ਨਹੀਂ ਕੱਢ ਸਕਦਾ। ਹੁਣ ਪਰਸਨਲ ਪੈਸੇ ਤਾਂ ਇਹ ਆਪਣੇ ਕੋਲ ਰੱਖਣਗੇ ਹੀ ਨਾ, ਗੱਲ-ਗੱਲ ਤੇ ਡੈਡੀ ਕੋਲ ਥੋੜੀ ਪੈਸੇ ਮੰਗਣ ਜਾਣਗੇ।
ਇਹ ਤਾਂ ਫਿਰ ਤੇਰੇ ਪਿਓ ਦੀ ਗਲਤ ਗੱਲ ਆ। ਤੇਰਾ ਹੁਣ ਵਿਆਹ ਹੋ ਗਿਆ, ਇੰਨਾ ਕੁ ਖਰਚਾ ਤੂੰ ਆਪਣੇ ਕੋਲ ਰੱਖ ਹੀ ਸਕਦਾ।
ਇਹੀ ਚੀਜ਼ ਤਾਂ ਮੈਂ ਡੈਡੀ ਨੂੰ ਸਮਝਾਉਣਾ ਚਾਹੁੰਦਾ ਵਾਂ। ਬਾਅਦ ਚੋਂ ਮੈਨੂੰ ਜਨਾਨੀ ਵਾਲੇ ਤਾਨੇ ਮਾਰਦੇ ਨੇ, ਤੂੰ ਦੇਸੀ ਘਿਓ ਦੀਆਂ ਪਰੌਂਠੀਆਂ ਖਾਂਦਾ ਵਾ, ਉਹ ਵੀ ਇੱਕ ਨਹੀਂ ਦੋ ਦੋ ਟਾਈਮ ਤੂੰ ਕੰਮ ਤੇ ਲੈ ਕੇ ਜਾਂਦਾ ਵਾ। ਇਹ ਕੋਈ ਗੱਲਾਂ ਕਹਿਣ ਵਾਲੀਆਂ ਨੇ?
ਅੱਜ ਕੱਲ ਨਾ ਬਸ ਕਲੇਸ਼ ਹੀ ਇਸ ਗੱਲ ਦੇ ਆ ਵੀ ਪੁੱਤ ਵੱਡੇ ਹੋ ਜਾਣ ਤੇ ਉਹਨਾਂ ਦੀਆਂ ਤਨਖਾਹਾਂ ਤੇ ਨਿਗਾਹ ਰੱਖਣ ਲੱਗ ਪੈਂਦੇ ਆ, ਆਪਣਾ ਟਾਈਮ ਭੁੱਲ ਜਾਂਦੇ ਆ ਵੀ ਆਪ ਕਿੰਨਾ ਕੁ ਕਮਾਉਂਦੇ ਸੀਗੇ।
ਭੂਆ ਜੀ, ਗੱਲ ਹੈਗੀ ਏਦਾਂ, ਹੁਣ ਆਪਣਾ ਉਸ ਘਰ 'ਚ ਨਾ ਰਹਿਣਾ ਬਹੁਤ ਔਖਾ ਵਾ। ਤੁਸੀਂ 10 ਕੁ ਦਿਨ ਮੇਰੇ ਇੱਥੇ ਕਢਵਾ ਦਿਓ, ਮੈਂ ਫਿਰ ਕਿਤੇ ਕਿਰਾਏ ਤੇ ਕਮਰਾ ਲੈ ਲੂੰਗਾ।
ਨਾ ਨਾ, ਏਦਾਂ ਨਾ ਕਹੋ। ਮੈਨੂੰ ਪਤਾ ਹੈ ਕਿਰਾਇਆਂ ਤੇ ਰਹਿਣਾ ਕਿੰਨਾ ਔਖਾ ਹੈ। ਤੁਹਾਨੂੰ ਤਾਂ ਮੈਂ ਆਪਣੇ ਘਰ ਦੀ ਸਾਰੀ ਗੱਲ ਦੱਸੀ ਹੋਈ ਹੈ।
ਭੂਆ ਜੀ, ਡੈਡੀ ਕੋਲ ਨਾ ਹੁਣ ਕੁਝ ਗੱਲਾਂ ਸਾਨੂੰ ਲੁਕੋ ਕੇ ਰੱਖਣੀਆਂ ਪੈਂਦੀਆਂ ਨੇ। ਹੁਣ ਇਹਨਾਂ ਦਾ ਪੇਕਾ ਵੀ ਤਾਂ ਕਿਰਾਏ ਤੇ ਹੀ ਰਹਿੰਦਾ ਵਾ। ਇਹ ਗੱਲ ਇਹਨਾਂ ਨੇ ਸਾਨੂੰ ਵਿਆਹ ਤੋਂ ਪਹਿਲਾਂ ਦੱਸੀ ਨਹੀਂ ਸੀ। ਇਹੀ ਗੱਲ ਜੇ ਹੁਣ ਡੈਡੀ ਨੂੰ ਪਤਾ ਲੱਗ ਜੇ, ਇਸ ਗੱਲ ਦਾ ਵੀ ਘਰ 'ਚ ਕਲੇਸ਼ ਹੋਏ ਨਾ।
ਉਹ ਇਹਦਾ ਪੇਕਾ ਪਰਿਵਾਰ ਚਾਹੇ ਕਿਰਾਏ ਤੇ ਰਵੇ ਤੇ ਚਾਹੇ ਕੋਠੀਆਂ 'ਚ ਰਵੇ, ਉਹਨਾਂ ਤੋਂ ਅਸੀਂ ਕੀ ਲੈਣਾ? ਉਹਨਾਂ ਨੇ ਸੁੱਖੀ ਸਾਂਦੀ ਆਪਣੀ ਕੁੜੀ ਸਾਡੇ ਘਰ ਵਿਆਹ ਕੇ ਭੇਜੀ ਹੈ ਨਾ, ਹੁਣ ਇਹਦੀ ਜ਼ਿੰਮੇਵਾਰੀ ਹੈ ਸਾਡੀ।
ਭੂਆ ਜੀ, ਮੈਨੂੰ ਤਾਂ ਇੱਦਾਂ ਹੀ ਲੱਗਦਾ ਰਹਿੰਦਾ ਕਿ ਡੈਡੀ ਮੇਰੇ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਸੋਚਦੇ ਰਹਿੰਦੇ ਨੇ ਕਿ ਮੈਂ ਆਪਣੇ ਨੌ ਪੁੱਤ ਕਿਵੇਂ ਤੰਗ ਕਰਾਂ। ਹੁਣ ਆਪਣਾ ਗੁਜ਼ਾਰਾ ਤਾਂ ਭੂਆ ਬਹੁਤ ਔਖਾ।
ਭੂਆ ਜੀ, ਤੁਹਾਡੇ ਕੋਲ ਤਾਂ ਸਾਰੀਆਂ ਗੱਲਾਂ ਪਹੁੰਚਦੀਆਂ ਨੇ, ਫਿਰ ਇਹ ਵੀ ਗੱਲ ਤੁਹਾਡੇ ਕੋਲ ਜ਼ਰੂਰ ਪਹੁੰਚੀ ਹੋਣੀ ਹੈ ਕਿ ਮੈਂ ਆਪਣੇ ਪੇਕੇ ਬਹੁਤ ਜਾਂਦੀ ਹਾਂ ਤੇ ਇਸ ਗੱਲ ਦਾ ਵੀ ਘਰ ਦੇ ਵਿੱਚ ਕਲੇਸ਼ ਰਹਿੰਦਾ ਹੀ ਸੀਗਾ। ਪਰ ਮੈਂ ਤਾਂ ਹੁਣ ਉੱਥੇ ਜਾਣਾ ਵੀ ਘਟਾ ਦਿੱਤਾ। ਜੇ ਉਸ ਚੀਜ਼ ਤੋਂ ਬਾਅਦ ਵੀ ਇਹਨਾਂ ਦੀ ਤਨਖਾਹ ਨੂੰ ਲੈ ਕੇ ਕਲੇਸ਼ ਵਧਣਾ ਹੀ ਹੈ ਜਾਂ ਨਿੱਤ ਦਾ ਕਲੇਸ਼ ਰਹਿਣਾ ਹੀ ਹੈ, ਤੇ ਫਿਰ ਤਾਂ ਸਾਡਾ ਔਖਾ ਹੈ ਨਾ।
ਮੇਰੀ ਸੁਣ ਲੈ ਗੱਲ, ਚਾਹੇ ਤੂੰ ਪਿਓ ਨਾਲ ਪਿਆਰ ਨਾਲ ਹੈ ਤੇ ਚਾਹੇ ਤੂੰ ਉਹਦੇ ਨਾਲ ਕਲੇਸ਼ ਕਰ, ਪਰ ਮੈਂ ਤੈਨੂੰ ਨਾ ਕਿਰਾਇਆਂ ਤੇ ਨਹੀਂ ਜਾਣ ਦੇਣਾ। ਉਹ ਹੁਣ ਤੱਕ ਉਹਨਾਂ ਨੇ ਤੈਨੂੰ ਪਾਲ ਪੋਸ ਕੇ ਐਡਾ ਵੱਡਾ ਕਰਤਾ, ਹੁਣ ਜਦ ਉਹਨਾਂ ਦੇ ਸੁੱਖ ਦੇ ਦਿਨ ਆਏ ਆ ਤੇ ਤੂੰ ਆਪਣੀ ਜਨਾਨੀ ਨੂੰ ਲੈ ਕੇ ਕਿਰਾਇਆਂ ਤੇ।
ਉਹ ਫਿਰ ਰਹਿਣ ਨਾ ਭੂਆ ਜੀ, ਹੁਣ ਮੈਂ ਖਰਚਾ ਪਾਣੀ ਘਰੇ ਦੇਣ ਲੱਗਾ, ਫਿਰ ਰਹਿੰਦੇ ਕਿਉਂ ਨਹੀਂ ਪਏ? ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੈਨੂੰ ਤਾਂ ਇੱਦਾਂ ਲੱਗਦਾ ਕਈ ਮਾਂ ਪਿਓ ਨੂੰ ਨਾ ਆਪਣੇ ਬੱਚਿਆਂ ਨਾਲ ਰਹਿਣਾ ਹੀ ਨਹੀਂ ਆਉਂਦਾ।
ਕੋਈ ਗੱਲ ਨਹੀਂ, ਤੂੰ ਰਹਿ ਇੱਥੇ। ਘਰੇ ਦੱਸ ਕੇ ਆਇਆ ਨਾ ਵੀ ਮੈਂ ਭੂਆ ਘਰੇ ਆ, ਕੋਈ ਨਹੀਂ ਆਪੇ ਆ ਜਾਊਗਾ ਤੈਨੂੰ ਲੈਣ।
ਭੂਆ ਜੀ, ਮੈਂ ਕੀ ਕਹਿੰਨੀ ਆ, ਇੱਥੇ ਰਹਿ ਕੇ ਤੁਹਾਨੂੰ ਪਰੇਸ਼ਾਨ ਕਰਨ ਨਾਲੋਂ ਚੰਗਾ ਤੁਸੀਂ ਸਾਡੇ ਨਾਲ ਉੱਧਰ ਚੱਲੋ, ਡੈਡੀ ਨੂੰ ਹੀ ਸਮਝਾ ਦਿਓ, ਕਿਉਂਕਿ ਡੈਡੀ ਦੀ ਭਾਵੇਂ ਗਲਤੀ ਹੈਗੀ ਹੈ ਪਰ ਮੰਮੀ ਦੀ ਕੋਈ ਗਲਤੀ ਨਹੀਂ ਹੈਗੀ। ਉਹ ਤਾਂ ਇਹਨਾਂ ਬਿਨਾਂ 2 ਮਿੰਟ ਵੀ ਨਹੀਂ ਰਹਿੰਦੇ।
ਜਦੋਂ ਤੁਸੀਂ ਸਕੂਟਰੀ ਮੋੜੀ ਹੈ ਨਾ, ਮੰਮੀ ਉੱਪਰ ਬਨੇਰੇ ਤੇ ਖੜ ਕੇ ਰੋਂਦੇ ਪਏ ਸੀਗੇ। ਉਹਨਾਂ ਦੀ ਤਾਂ ਕੋਈ ਗਲਤੀ ਨਹੀਂ ਹੈਗੀ। ਸਮਝਿਆ ਕਰੋ, ਮੰਮੀ ਦੀ ਤਬੀਅਤ ਖਰਾਬ ਹੋ ਜਾਣੀ ਹੈ, ਆਪਾਂ ਨੂੰ ਜਾਣਾ ਪੈਣਾ, ਭਾਵੇਂ ਮੰਮੀ ਕਰਕੇ ਹੀ ਸਹੀ।
ਇੱਚੋਂ ਆਪਣੇ ਕੱਪੜੇ ਕੱਢ ਤੇ ਨਿਕਲ ਜਾ, ਮੈਂ ਨਹੀਂ ਜਾਣਾ ਹੈਗਾ।
ਓਹੋ, ਤੂੰ ਕਦੇ ਕੁੜੀ ਨੂੰ ਉੱਚਾ ਬੋਲੀ ਜਾਂਦਾ? ਰੀਆ, ਇਹਦਾ ਸੁਭਾਅ ਨਾ ਇਦਾਂ ਦਾ ਹੀ ਆ, ਜਿੰਨਾ ਇਹਨੂੰ ਆਪਾਂ ਛੇੜਾਂਗੇ ਨਾ ਓਨਾ ਇਹ ਖਿੱਚਦਾ। ਕੋਈ ਨਹੀਂ, ਤੂੰ ਇੱਥੇ ਹੀ ਰਹੋ।
ਭੂਆ, ਮੈਨੂੰ ਨਾ ਭੁੱਖ ਲੱਗੀ ਆ, ਰੋਟੀ ਬਣਾ ਦਿਓ ਤੇ ਮੈਂ ਤੁਹਾਡੇ ਵਾਲੇ ਕਮਰੇ 'ਚ ਪੈਣ ਲੱਗਾ।
ਭੂਆ ਜੀ, ਜਦ ਪੁੱਤਰਾਂ ਦੇ ਸਿਰ ਤੇ ਪਿਓ ਹੋਣ ਨਾ, ਤੇ ਉਹ ਬੇਫਿਕਰ ਹੋ ਜਾਂਦੇ ਨੇ, ਪਰ ਇਹ ਤਾਂ ਦਿਨੋਂ ਦਿਨ ਫਿਕਰਾਂ 'ਚ ਹੀ ਪਈ ਜਾਂਦੇ ਨੇ।
ਉਹ ਕੋਈ ਨਹੀਂ, ਹਲੇ ਹੁਣੇ ਜ਼ਿੰਮੇਵਾਰੀਆਂ 'ਚ ਪਿਆ ਨਾ, ਆਪੇ ਠੀਕ ਹੋ ਜਾਊਗਾ। ਤੇ ਨਾਲੇ ਜਦੋਂ ਪਿਓ ਸਖਤ ਹੋਣ ਨਾ ਤੇ ਤਾਂ ਹੀ ਬੱਚੇ ਸਮਝਦੇ ਆ।
ਪਰ ਫਿਰ ਵੀ ਭੂਆ ਜੀ, ਤੁਸੀਂ ਆਪ ਸਮਝਦਾਰ ਹੋ, ਅੱਜ ਕੱਲ੍ਹ ਬੱਚਿਆਂ ਦੇ ਖੂਨ ਗਰਮ ਨੇ, ਗਲਤ ਸਟੈਪ ਚੱਕਣ ਨੂੰ ਮਿੰਟ ਨਹੀਂ ਲਾਉਂਦੇ। ਮੈਨੂੰ ਤਾਂ ਇਹੀ ਟੈਨਸ਼ਨ ਪਈ ਰਹਿੰਦੀ ਹੈ।
ਬਸ ਇਹ ਜਿੰਨਾ ਮਰਜ਼ੀ ਗੁੱਸੇ ਵਾਲਾ ਹੋਵੇ, ਪਰ ਇਹੋ ਜਿਹਾ ਨਾ ਬੇਵਕੂਫੀਆਂ ਨਹੀਂ ਕਰੂਗਾ। ਮੈਨੂੰ ਪਤਾ ਮੇਰੇ ਕੋਲ ਵੱਧ ਪਲਿਆ ਤੇ ਪਿਓ ਕੋਲ ਘੱਟ। ਚਲੋ ਬੈਗ ਚੱਕੋ ਤੇ ਉੱਧਰਲੇ ਕਮਰੇ ਜਾ ਕੇ ਨਾ ਆਪਣਾ ਚੇਂਜ ਕਰਨਾ ਤਾਂ ਕਰ ਲਓ, ਤੇ ਮੈਂ ਜਦ ਨੂੰ ਰੋਟੀ ਬਣਾਵਾਂ। ਤੇ ਨਾ ਰਮਨ ਤੇ ਦੀਪੀ ਵੀ ਆਉਣ ਵਾਲੇ ਆ, ਉਹਨਾਂ ਨੂੰ ਵੀ ਮਿਲ ਲਿਓ।
ਉਹ ਮਾਰ ਲੋ ਰਨ, ਲੱਗਦਾ ਇਹਨਾਂ ਨੇ ਐਤਕੀ ਜਲਦੀ ਆਊਟ ਹੋ ਜਾਣਾ ਆ।
ਆਹ ਦੇਖੋ ਜੀ, ਮੁੰਡੇ ਨੂੰ ਘਰੋਂ ਬਾਹਰ ਕੱਢ ਕੇ ਨਾ ਬੜਾ ਸੋਹਣਾ ਮੈਚ ਵੇਖਿਆ ਜਾ ਰਿਹਾ ਆ। ਮੇਰੀ ਸੁਣ ਲਓ ਜੀ ਗੱਲ, ਮੁੰਡੇ ਨੂੰ ਚੁੱਪਚਾਪ ਲੈਣ ਚੱਲੀਏ ਆਪਾਂ।
ਅੰਜੂ, ਗਏ ਨੂੰ ਮੁੰਡੇ ਨੂੰ 2 ਘੰਟੇ ਨਹੀਂ ਹੋਏ, ਤੇਰਾ ਭਾਸ਼ਣ ਸ਼ੁਰੂ ਹੋ ਗਿਆ।
ਠੀਕ ਆ, ਤੁਸੀਂ ਮੁੰਡੇ ਨੂੰ ਬੋਲਦੇ ਪਏ ਸੀ ਤੇ ਮੈਂ ਚੁੱਪਚਾਪ ਸੁਣੀ ਜਾਂਦੀ ਸੀ। ਇਹਦਾ ਮਤਲਬ ਇਹ ਥੋੜ੍ਹਾ ਆ ਕਿ ਤੁਸੀਂ ਮੁੰਡੇ ਨੂੰ ਘਰੋਂ ਕੱਢ ਦੋ।
ਅੰਜੂ, ਤੈਨੂੰ ਦੱਸ ਕੇ ਗਿਆ ਹੀ ਹੋਣਾ ਤੇਰਾ ਮੁੰਡਾ ਕਿੱਥੇ ਗਿਆ, ਜਾਂ ਉਹ ਉੱਥੇ ਜਾ ਕੇ ਮਿਲਿਆ ਉਹਨੂੰ। 10-12 ਦਿਨ ਬਾਹਰ ਰਹਿਣ ਦੇ, ਆਪੀ ਅਕਲ ਆ ਜਾਊਗੀ ਉਹਨੂੰ।
ਆ ਨਾ ਹੁਣ ਤੁਹਾਡਾ ਜ਼ਿਆਦਾ ਹੋ ਰਿਹਾ ਆ। ਕਿੰਨੀਆਂ ਸੁੱਖਾਂ ਸੁੱਖ ਕੇ ਮੁੰਡਾ ਮੰਗਿਆ ਸੀ, ਐਸੇ ਕਰਕੇ ਕਿ ਉਹਨੂੰ ਪਾਲ ਪੋਸ ਕੇ ਘਰੋਂ ਬਾਹਰ ਕੱਢ ਦੇਣਾ ਆ।
ਅੰਜੂ, ਮੇਰੀ ਗੱਲ ਦਾ ਬੁਰਾ ਨਾ ਮੰਨੀ, ਇਹੋ ਜਿਹੇ ਮੁੰਡੇ ਨੂੰ ਪਾਲ ਕੇ ਆਪਾਂ ਕਰਨਾ ਵੀ ਕੀ ਹੈ, ਜਿਹੜਾ ਆਪਣੇ ਮਾਪਿਓ ਨੂੰ ਨਹੀਂ ਪੁੱਛਦਾ, ਉਹ ਤਾਂ ਆਪਣੀ ਜਨਾਨੀ ਦੇ ਮਗਰ ਹੀ ਰਹਿੰਦਾ ਆ।
ਕੋਈ ਨਹੀਂ, ਉਹ ਜਨਾਨੀ ਮਗਰ ਲੱਗਦਾ, ਜਿੱਦਾਂ ਤੁਸੀਂ ਕਹਿੰਦੇ ਹੋ ਨਾ ਉਦਾਂ ਹੀ ਕਰਦਾ ਆ। ਆ ਤੁਹਾਡੀ ਗੰਦੀ ਆਦਤ ਆ ਉਹਦੀ ਰੋਟੀਆਂ ਗਿਣਨ ਦੀ।
ਅੰਜੂ, ਮੇਰੇ ਨਾਲ ਨਾ ਬਾਹਲਾ ਚੀਕ ਚੀਕ ਕੇ ਗੱਲਾਂ ਨਾ ਕਰ। ਤੂੰ ਸੋਚਦੀ ਐ ਕਿ ਉੱਚੀ ਬੋਲਣ ਦੇ ਨਾਲ ਤੇਰੇ ਮੁੰਡੇ ਨੂੰ ਲੈਣ ਚੱਲ ਜਾਊਂਗਾ, ਉਹ ਤਾਂ ਤੂੰ ਭੁੱਲ ਹੀ ਜਾ ਹੁਣ।
ਕੰਮ ਤੋਂ ਆਇਆ ਸੀ ਵਿਚਾਰਾ, ਨਾ ਉਹਨੂੰ ਖਾਣ ਨੂੰ ਦਿੱਤਾ ਨਾ ਉਹਨੂੰ ਪੀਣ ਨੂੰ ਦਿੱਤਾ, ਉੱਤੋਂ ਤੁਸੀਂ ਟੁੱਟ ਕੇ ਪੈ ਗਏ ਤੇ ਜਨਾਨੀ ਅੱਗੇ ਲੱਗ ਬੇਇੱਜ਼ਤੀ ਉਹਦੀ।
ਅੰਜੂ, ਤੇਰੇ ਮੁੰਡੇ ਦੀ ਨਾ ਮੈਂ ਜਨਾਨੀ ਅੱਗੇ ਉਹਦੀ ਬੇਇੱਜ਼ਤੀ ਕੀਤੀ ਤਾਂ ਹੀ ਉਹ ਕੰਮ ਜੋਗਾ ਹੋਇਆ। ਲੱਗਦਾ ਸੀ ਉਹ ਕੰਮ ਕਰਨ ਵਾਲਾ ਮੁੰਡਾ ਆ।
ਮਤਲਬ ਤੁਸੀਂ ਸੋਚ ਹੀ ਰੱਖਿਆ ਆ, ਉਹਨੂੰ ਕਿਸੇ ਨਾ ਕਿਸੇ ਕੰਮ ਪਿੱਛੇ ਤੁਸੀਂ ਟੋਕਾ ਟੋਕੀ ਕਰੀ ਜਾਣੀ ਆ।
21-21 ਹਜ਼ਾਰ ਤਨਖਾਹਾਂ ਚੋਂ 5-5 ਹਜ਼ਾਰ ਤੇਰਾ ਮੁੰਡਾ ਅੜਾਊਗਾ, ਇਹੋ ਜਿਹੀ ਔਲਾਦ ਨੂੰ ਮੈਂ ਚੁੱਲ੍ਹੇ 'ਚ ਪਾਣਾ ਆ?
ਹਿਸਾਬ ਨਾਲ ਬੋਲੋ, ਹਿਸਾਬ ਨਾਲ। ਮੇਰੇ ਮੁੰਡੇ ਬਾਰੇ ਇਦਾਂ ਦੀ ਗੱਲਾਂ ਨਾ ਕਰੋ।
ਨਹੀਂ ਬੋਲਦਾ ਹਿਸਾਬ ਨਾਲ, ਦੱਸ ਕੀ ਕਰ ਲੇਂਗੀ?
ਜਦੋਂ ਜੰਮ ਪਾਲ ਕੇ ਮੁੰਡੇ ਨੂੰ ਚੁੱਲ੍ਹੇ ਵਿੱਚ ਹੀ ਪਾਣਾ ਸੀ, ਤੇ ਜਦੋਂ ਪਿੱਛੇ ਮੁੰਡਾ ਬਿਮਾਰ ਹੋਇਆ ਸੀ ਨਾ, ਤੇ ਫਿਰ ਉਹਦਾ ਨਾ ਇਲਾਜ ਕਰਾਉਂਦੇ, ਮਰਨ ਦਿੰਦੇ ਉਹਨੂੰ? ਹੁਣ ਕਾਹਦੇ ਚੁੱਪ ਕਰ ਗਏ? ਹੁਣ ਕਿਹੜਾ ਸੱਪ ਸੁੰਘ ਗਿਆ ਤੁਹਾਨੂੰ? ਜਦੋਂ ਮੁੰਡਾ 10 ਸਾਲ ਦਾ ਸੀ, ਤੁਸੀਂ ਹਸਪਤਾਲਾਂ ਵਿੱਚ ਨਾ ਮੁੰਡੇ ਨੂੰ ਮੋਢੇ ਤੇ ਚੱਕ ਚੱਕ ਕੇ ਲੈ ਕੇ ਜਾਂਦੇ ਸੀ ਡਾਕਟਰਾਂ ਕੋਲੇ ਕਿ ਮੇਰਾ ਮੁੰਡਾ ਠੀਕ ਕਰ ਦਿਓ, ਠੀਕ ਕਰ ਦਿਓ। ਉਹਨਾਂ ਦੇ ਹਾੜੇ ਕੱਢਦੇ ਸੀ।
ਅੰਜੂ, ਮੈਂ ਡਾਕਟਰਾਂ ਦੇ ਤਾਂ ਹੀ ਹਾੜੇ ਕੱਢਦਾ ਸੀ ਕਿ ਮੇਰਾ ਮੁੰਡਾ ਠੀਕ ਹੋ ਜਾਵੇ, ਵੱਡਾ ਹੋ ਕੇ ਆਪਣੇ ਮਾਪਿਓ ਨੂੰ ਪੁੱਛੇ।
ਕੀ ਗੱਲ ਕਰਦੇ ਹੋ? ਹਜੇ ਮੁੰਡੇ ਦੀ ਉਮਰ ਕਿਹੜੀ ਆ? 23 ਸਾਲ, ਬਥੇਰੀ ਉਮਰ ਪਈ ਆ, ਉਹ ਸਾਨੂੰ ਸਾਂਭ ਲੂਗਾ। ਤੇ ਨਾਲੇ ਆਪਣੇ ਹੱਥ ਪੈਰ ਰੱਬ ਨੇ ਸਹੀ ਸਲਾਮਤ ਦਿੱਤੇ ਆ ਨਾ, ਟੁੱਟੇ ਤਾਂ ਨਹੀਂ ਹੋਏ। ਪਾਲ ਲਾਂਗੇ ਆਪਣੇ ਆਪ ਨੂੰ ਵੀ ਤੇ ਆਪਣੇ ਮੁੰਡੇ ਨੂੰ ਵੀ ਪਾਲ ਲਾਂਗੇ।
ਮੁੰਡੇ ਨੂੰ ਤੂੰ ਕੀ ਪਾਲੇਂਗੀ? 23 ਸਾਲ ਉਮਰ ਹੋ ਗਈ, ਹੁਣ ਕੀ ਦੇਖਦੀ ਆ ਉਹਦੇ ਵੱਲ? ਵਿਆਹ ਕਰਤਾ, ਉਹਨੂੰ ਵੀ ਪਾਲਾਂ, ਉਹਦੀ ਜਨਾਨੀ ਨੂੰ ਵੀ ਪਾਲਾਂ। ਅੰਜੂ, ਮੇਰੀ ਸੁਣ ਲੈ ਗੱਲ, ਤਨਖਾਹ ਪੂਰੀ ਦਊਗਾ ਤਾਂ ਹੀ ਮੁੰਡਾ ਇੱਥੇ ਘਰ 'ਚ ਰਹੂਗਾ। ਇਹ ਗੱਲ ਮੇਰੀ ਪੱਥਰ ਤੇ ਲਕੀਰ ਹੈ।
ਕਿੰਨੇ ਮਤਲਬੀ ਹੋ ਗਏ ਨਾ ਤੁਸੀਂ, ਪੈਸੇ ਪਿੱਛੇ ਆਪਣੇ ਮੁੰਡੇ ਦਾ ਲਹੂ ਪੀਣਾ ਕਰਤਾ। ਆ ਨਾ ਮੂੰਹ ਜੇ ਮਾਰ ਕੇ ਮੈਨੂੰ ਨਾ ਦਿਖਾਓ, ਜਵਾਨ ਖੂਨ ਆ ਮੁੰਡੇ ਦਾ। ਜਿਹਨੇ ਗੁੱਸੇ ਵਿੱਚ ਕੁਝ ਕਰ ਲਿਆ ਨਾ, ਸਾਰੀ ਉਮਰ ਸਾਨੂੰ ਰੋਣਾ ਪੈ ਜਾਣਾ ਆ। ਮੇਰੀ ਸੁਣ ਲਓ ਜੀ ਗੱਲ, ਉਹ ਘਰ ਘਰ ਨਹੀਂ ਹੁੰਦਾ ਕਦੇ ਵੀ ਜਿੱਥੇ ਆਪਣੇ ਬੱਚੇ ਨਾ ਹੋਣ। ਬੱਚਿਆਂ ਬਿਨਾਂ ਘਰ ਸੁੰਨਾ ਸੁੰਨਾ ਲੱਗਦਾ ਆ। ਕੋਈ ਗੱਲ ਨਹੀਂ, ਮਾਰੋ ਕੰਧਾਂ ਵਿੱਚ ਟੱਕਰਾਂ, ਮਾਰੋ ਇਹਨਾਂ ਨਾਲ ਗੱਲਾਂ। ਤੇ ਹੁਣ ਮੈਂ ਵੀ ਚੱਲੀ ਆ, ਤੇ ਰਹੀਓ ਤੁਸੀਂ ਇਕੱਲੇ।
ਅੰਜੂ, ਇੱਕ ਮਿੰਟ ਗੱਲ ਸੁਣ।
ਮੇਰੀ ਸੁਣੋ ਜੀ ਗੱਲ, ਜਿਹੜੀ ਔਲਾਦ ਨੂੰ ਨਾ ਸੁੱਖਾਂ ਸੁੱਖ ਕੇ ਮੰਗਿਆ ਹੋਵੇ ਤੇ ਬਾਅਦ ਵਿੱਚ ਉਸੇ ਔਲਾਦ ਨੂੰ ਆਪਾਂ ਧੱਕੇ ਖਾਣ ਵਾਸਤੇ ਛੱਡ ਦਈਏ, ਉਹ ਮਾਂ ਪਿਓ ਮਾਂ ਪਿਓ ਨਹੀਂ ਹੁੰਦੇ।
ਕੀ ਗੱਲ, ਫੋਨ ਚੱਕਦੇ ਨਹੀਂ ਪਏ ਕਿ ਲੱਗਦਾ ਨਹੀਂ ਪਿਆ?
ਦੀਦੀ, ਉਹ ਫੋਨ ਚੱਕਦੇ ਹੀ ਨਹੀਂ ਪਏ, ਪਤਾ ਨਹੀਂ ਕੀ ਹੋ ਗਿਆ।
ਚੱਲ ਏਦਾਂ ਕਰਦੇ ਹਾਂ, ਉਹਨਾਂ ਦੇ ਘਰੇ ਚਲੇ ਜਾਂਦੇ ਆ ਫਿਰ ਆਪਾਂ।
ਪਰ ਮੈਨੂੰ ਨਾ ਦੀਦੀ ਉਹਦਾ ਘਰ ਹੀ ਨਹੀਂ ਪਤਾ, ਜਾਵਾਂਗੇ ਕਿੱਦਾਂ?
ਤੇਰੇ ਕੋਲ ਹੋਰ ਕਿਸੇ ਦਾ ਨੰਬਰ ਨਹੀਂ ਉਹਨਾਂ ਦੇ ਫੈਮਿਲੀ ਮੈਂਬਰ ਚੋਂ?
ਮੇਰੇ ਕੋਲ ਨਾ ਉਹਨਾਂ ਦੀ ਮੰਮੀ ਦਾ ਨੰਬਰ ਆ, ਤੇ ਮੈਨੂੰ ਨਾ ਔਕਵਰਡ ਜਿਹਾ ਲੱਗਦਾ ਪਿਆ ਵੀ ਉਹਨਾਂ ਨੂੰ ਮੈਂ ਫੋਨ ਕਰਕੇ ਕਿੱਦਾਂ ਪੁੱਛਾਂ ਵੀ ਤੁਹਾਡਾ ਘਰ ਕਿੱਥੇ ਹੈ। ਉਹਨਾਂ ਨੇ ਕਹਿਣਾ ਨਾ ਮੇਰੇ ਮੁੰਡੇ ਨੂੰ ਮਿਲੀ ਸੀ, ਉਹਨੇ ਨਹੀਂ ਦੱਸਿਆ ਵੀ ਅਸੀਂ ਘਰ ਕਿੱਥੇ ਲਿਆ।
ਵਿਆਹ ਤੂੰ ਕਰਾਣਾ ਉਸ ਮੁੰਡੇ ਨਾਲ, ਘਰ ਤੇ ਤੈਨੂੰ ਪਤਾ ਨਹੀਂ। ਤੈਨੂੰ ਲੱਗਦਾ ਪਿਆ ਕਿ ਤੇਰਾ ਫੈਸਲਾ ਸਹੀ ਹੈ?
ਹਾਂ ਹਾਂ ਦੀਦੀ, ਮੁੰਡਾ ਵੀ ਸਹੀ ਹੈ ਤੇ ਮੈਨੂੰ ਪਤਾ ਮੇਰਾ ਫੈਸਲਾ ਵੀ ਸਹੀ ਹੈ। ਤੁਸੀਂ ਨਾ ਹੁਣ ਇਦਾਂ ਦੀਆਂ ਗੱਲਾਂ ਕਰਕੇ ਮੈਨੂੰ ਡੀਮੋਟੀਵੇਟ ਨਾ ਕਰੋ। ਤੁਹਾਡੇ ਸਿਰ ਤੇ ਤਾਂ ਮੈਂ ਉੱਡੀ ਜਾਂਦੀ ਆ, ਤੁਸੀਂ ਇਦਾਂ ਦੀਆਂ ਗੱਲਾਂ ਕਰੋਗੇ ਨਾ, ਮੈਂ ਢੇਰੀ ਢਾਹ ਲੈਣੀ ਆ।
ਰਾਧਿਕਾ, ਮੈਂ ਨਾ ਤੈਨੂੰ ਡੀਮੋਟੀਵੇਟ ਨਹੀਂ ਕਰਦੀ ਪਈ, ਮੈਂ ਤਾਂ ਇਹ ਸੋਚਦੀ ਪਈ ਸੀ ਜਿਹੜਾ ਤੂੰ ਫੈਸਲਾ ਕੀਤਾ ਵੈ ਸਹੀ ਕੀਤਾ ਨਾ, ਕਿਤੇ ਜਾ ਕੇ ਤੂੰ ਅੱਗੇ ਔਖੀ ਨਾ ਹੋ ਜਾਵੇਂ।
ਦੀਦੀ, ਐਂ ਤਾਂ ਘਰਦਿਆਂ ਨੇ ਵੀ ਤੁਹਾਡਾ ਵਿਆਹ ਬੜਾ ਸੋਚ ਸਮਝ ਕੇ ਕੀਤਾ ਸੀ, ਪਰ ਹੁਣ ਦੇ ਟਾਈਮ 'ਚ ਤੁਸੀਂ ਔਖੇ ਬੈਠੇ ਹੋ। ਹੁਣ ਆਉਣ ਵਾਲਾ ਟਾਈਮ ਮੈਂ ਆਪਣਾ ਕਿੱਦਾਂ ਦੱਸ ਸਕਦੀ ਆ ਵੀ ਕਿੱਦਾਂ ਦਾ ਹੋਊਗਾ?
ਮੈਂ ਨਾ ਵੈਸੇ ਡੈਡੀ ਨਾਲ ਸਾਰੀ ਗੱਲ ਕਰ ਲਿੱਤੀ ਸੀ। ਡੈਡੀ ਕਹਿੰਦੇ ਪਏ ਨੇ ਮੇਰਾ ਨਾ ਗੇੜਾ ਹੈਗਾ ਦਿੱਲੀ ਦਾ, ਮੈਂ ਤਾਂ 7-8 ਦਿਨਾਂ ਨੂੰ ਵਾਪਸ ਆਵਾਂਗਾ। ਜਾਂ ਤਾਂ ਮੈਂ ਕਹਿੰਦੀ ਡੈਡੀ ਦੇ ਆਉਣ ਤੇ ਗੱਲ ਕਰ ਲਈਏ, ਜੇ ਤੂੰ ਕਹਿੰਦੀ ਹੈ ਤੇ ਸਵੇਰੇ ਆਪਾਂ ਮੁੰਡੇ ਵਾਲੇ ਦੇ ਘਰ ਜਾਂਦੇ ਆ।
ਦੀਦੀ, ਮੈਂ ਤਾਂ ਇਹੀ ਕਹਿੰਨੀ ਆ, ਇੱਕ ਵਾਰੀ ਨਾ ਸਵੇਰੇ ਜਾ ਹੀ ਆਉਂਦੇ ਆ, ਚਲ ਉਹਨਾਂ ਨੂੰ ਵੀ ਸਾਡੇ ਵੱਲੋਂ ਕਨਫਰਮ ਹੋ ਜਾਊਗਾ, ਨਾਲੇ ਮੈਨੂੰ ਨਾ ਤਸੱਲੀ ਜੀ ਹੋ ਜਾਊਗੀ। ਤੁਸੀਂ ਨਾ ਮੈਨੂੰ ਇਹ ਦੱਸੋ, ਡੈਡੀ ਨੂੰ ਤੁਹਾਡੇ ਤੇ ਇੰਨਾ ਯਕੀਨ ਕਿੱਦਾਂ ਆ? ਤੁਹਾਡੀ ਇੱਕ ਵਾਰ ਗੱਲ ਕਹਿਣ ਤੇ ਉਹ ਮੰਨ ਵੀ ਗਏ?
ਰਾਧਿਕਾ, ਜਦੋਂ ਡੈਡੀ ਨੇ ਮੇਰੀ ਡੋਲੀ ਤੋਰੀ ਸੀ ਨਾ, ਤੇ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਸਮਝਾਈ ਸੀ, ਜੋ ਮਰਜ਼ੀ ਹੋ ਜਾਵੇ ਆਪਣੇ ਸਹੁਰੇ ਘਰ ਨਾ ਵਸਣਾ ਵੈ। ਤੇ ਮੈਂ ਵੀ ਬਸ ਇਹੀ ਗੱਲ ਸੋਚ ਲਈ ਸੀ, ਦੁੱਖ ਹੋਵੇ ਸੁੱਖ ਹੋਵੇ, ਮੈਂ ਆਪਣੇ ਪੇਕੇ ਆ ਕੇ ਕਦੇ ਕੋਈ ਗੱਲ ਨਹੀਂ ਕਰਨੀ। ਸ਼ਾਇਦ ਉਹਨਾਂ ਨੂੰ ਇਹੀ ਚੀਜ਼ ਲੱਗਦੀ ਹੈ ਕਿ ਮੇਰੀ ਧੀ ਹਿੰਮਤੀ ਹੈ।
ਦੀਦੀ, ਹਿੰਮਤੀ ਤਾਂ ਤੁਸੀਂ ਬਹੁਤ ਹੋ, ਇਹ ਤਾਂ ਮੈਂ ਦੇਖਦੀ ਵੀ ਆ, ਨਾਲੇ ਤੁਹਾਡੇ ਤੋਂ ਬਹੁਤ ਕੁਝ ਸਿੱਖਦੀ ਆ। ਜੀਜਾ ਜੀ ਨਾ ਤੁਹਾਡੇ ਤੇ ਬਥੇਰਾ ਗੁੱਸਾ ਕਰਦੇ ਨੇ, ਹੱਥ ਵੀ ਚੱਕ ਲੈਂਦੇ ਨੇ, ਪਰ ਤੁਸੀਂ ਇਦਾਂ ਨਾ ਕਦੇ ਰੋਕੇ ਇੱਥੇ ਪੈਰ ਨਹੀਂ ਪਾਇਆ।
ਰਾਧਿਕਾ, ਤੇਰੇ ਜੀਜਾ ਜੀ ਨਾ ਕਈ ਵਾਰ ਮੈਨੂੰ ਬੜਾ ਪਰੇਸ਼ਾਨ ਕਰਦੇ ਨੇ, ਮੇਰੇ ਤੇ ਤਾਂ ਕਈ ਵਾਰ ਉਹ ਹੱਥ ਵੀ ਚੱਕ ਦਿੰਦੇ ਨੇ। ਉਹਨਾਂ ਤੋਂ ਪਰੇਸ਼ਾਨ ਹੋ ਕੇ ਨਾ ਮੈਂ ਇੱਧਰ ਪੇਕੇ 2 ਦਿਨ ਰਹਿਣ ਆ ਜਾਂਦੀ ਹਾਂ, ਚਲ ਉਹਨਾਂ ਦਾ ਗੁੱਸਾ ਸ਼ਾਂਤ ਹੋ ਜਾਏਗਾ। ਡੈਡੀ ਨੂੰ ਤਾਂ ਕਈ ਵਾਰ ਪਤਾ ਲੱਗ ਵੀ ਜਾਂਦਾ ਵੈ ਮੇਰੇ ਤੇ ਹੱਥ ਚੱਕਿਆ ਹੋਇਆ ਵੈ, ਗੁੱਸਾ ਵੀ ਬਹੁਤ ਕਰਦੇ ਨੇ, ਪਰ ਫਿਰ ਨਾ ਮੈਂ ਹੀ ਚੁੱਪ ਕਰਾ ਦਿੰਦੀ ਹਾਂ, ਨਹੀਂ ਡੈਡੀ ਕੁਛ ਨਹੀਂ ਹੁੰਦਾ।
ਆ ਡੈਡੀ ਲੋਕ ਵੀ ਕਿੰਨੇ ਦਲੇਰ ਹੁੰਦੇ ਨੇ ਨਾ, ਧੀਆਂ ਨੂੰ ਜੰਮ ਪਾਲ ਕੇ ਏਡਾ ਵੱਡਾ ਕਰ ਦਿੰਦੇ ਨੇ, ਫਿਰ ਆਪਣੀ ਹੱਥੀਂ ਬਗਾਨੇ ਘਰ ਤੋਰਦੇ ਨੇ। ਉਸ ਤੋਂ ਬਾਅਦ ਵੀ ਉਹਨਾਂ ਦੀਆਂ ਧੀਆਂ ਅੱਗੇ ਜਾ ਕੇ ਦੁਖੀ ਹੋਣ ਨਾ, ਤੇ ਤਾਂ ਵੀ ਜਿਗਰਾ ਕਰਕੇ ਬਹਿ ਜਾਂਦੇ ਨੇ।
ਤਾਂ ਹੀ ਤਾਂ ਮੈਂ ਤੇਰੇ ਨਾਲ ਖੜੀ ਹਾਂ ਕਿ ਜੇ ਤੂੰ ਲਵ ਮੈਰਿਜ ਕਰਵਾਉਣੀ ਵੀ ਹੈ ਤੇ ਤੂੰ ਭੱਜਣ ਵਾਲਾ ਸਟੈਪ ਨਹੀਂ ਚੱਕਿਆ। ਜਦੋਂ ਇੱਕ ਧੀ ਘਰੋਂ ਭੱਜ ਜਾਂਦੀ ਹੈ ਨਾ, ਤੇ ਇੱਕ ਪਿਓ ਪੂਰਾ ਟੁੱਟ ਕੇ ਬਹਿ ਜਾਂਦਾ ਹੈ।
ਤਾਂ ਹੀ ਤਾਂ ਦੀਦੀ ਮੈਂ ਉਸ ਮੁੰਡੇ ਨੂੰ ਚੁਣਿਆ, ਕਿਉਂਕਿ ਉਸ ਮੁੰਡੇ ਨੇ ਨਾ ਮੈਨੂੰ ਅੱਜ ਤੱਕ ਨਹੀਂ ਕਿਹਾ ਵੀ ਚੱਲ ਆਪਾਂ ਭੱਜ ਕੇ ਵਿਆਹ ਕਰਾ ਲੈਂਦੇ, ਕਿਉਂਕਿ ਮੈਨੂੰ ਪਤਾ ਨਾ ਉਹ ਆਪਣੇ ਘਰ ਦੇ ਛੱਡ ਸਕਦਾ ਤੇ ਨਾ ਮੈਂ ਆਪਣੇ ਘਰ ਦੇ ਛੱਡ ਸਕਦੀ ਹਾਂ।
ਵੈਸੇ ਮੈਂ ਰਾਧਿਕਾ ਤੈਨੂੰ ਪੁੱਛਿਆ ਨਹੀਂ, ਉਹਦੀ ਫੈਮਿਲੀ 'ਚ ਹੈਗਾ ਕੌਣ ਕੌਣ ਹੈ? ਇਹ ਤਾਂ ਗੱਲ ਵਿੱਚੇ ਹੀ ਰਹਿ ਗਈ।
ਮਾਂ ਤੇ ਦੋ ਭੈਣਾਂ ਨੇ, ਤੇ ਜਿਹੜੀਆਂ ਦੋਨੋਂ ਭੈਣਾਂ ਉਹ ਲੋਕਲ ਹੀ ਵਿਆਹੀਆਂ ਹੋਈਆਂ ਨੇ। ਜਿਹੜੇ ਵੱਡੇ ਦੀਦੀ ਆ ਨਾ, ਉਹਨਾਂ ਦਾ ਹਸਬੈਂਡ ਬਾਹਰ ਹੈ ਤੇ ਦੀਦੀ ਨੇ ਵੀ ਹੁਣ ਥੋੜੇ ਦਿਨਾਂ ਨੂੰ ਬਾਹਰ ਚਲ ਜਾਣਾ। ਜਿਹੜੀ ਛੋਟੀ ਭੈਣ ਹੈ ਉਹ ਇੱਥੇ ਲੋਕਲ ਹੀ ਵਿਆਹੀ ਹੋਈ ਹੈ ਤੇ ਉਹ ਨਾ ਮਾਂ ਦਾ ਬਹੁਤ ਕਰਦੀ ਹੈ, ਉਹ ਦੂਜੇ ਤੀਜੇ ਦਿਨ ਹੀ ਆ ਕੇ ਮਾਂ ਨੂੰ ਦੇਖ ਜਾਂਦੀ ਹੈ। ਸੱਸ ਤਾਂ ਮੇਰੀ ਬਿਮਾਰ ਰਹਿੰਦੀ ਹੈ, ਪਰ ਜਦੋਂ ਦੀਦੀ ਮੈਂ ਉਹਨਾਂ ਦੇ ਘਰੇ ਜਾਂਦੀ ਆ ਨਾ, ਮੈਨੂੰ ਇਹੀ ਹੁੰਦਾ ਵੀ ਮੇਰਾ ਵਿਆਹ ਹੋ ਜਾਵੇ ਤੇ ਮੈਂ ਉਹਨਾਂ ਦੀ ਸੇਵਾ ਕਰ ਲਾਂ।
ਆਪਣੀ ਮੰਮੀ ਦਾ ਤੁਹਾਨੂੰ ਪਤਾ ਹੀ ਹੈ, ਉੱਪਰੋਂ ਉੱਪਰੋਂ ਹੀ ਮੇਰੇ ਨਾਲ ਗੱਲ ਕਰਦੇ ਆ, ਅੰਦਰੋਂ ਤਾਂ ਮੇਰੇ ਨਾਲ ਗੁੱਸੇ ਹੀ ਰਹਿੰਦੇ ਆ।
ਕਮਲੀਏ ਜੀ, ਕਦੀ ਸੁਣਿਆ ਕਿ ਮਾਵਾਂ ਵੀ ਧੀਆਂ ਤੋਂ ਨਾਰਾਜ਼ ਰਹਿੰਦੀਆਂ ਨੇ? ਮੰਮੀ ਨਾ ਬਸ ਸਾਰਾ ਦਿਨ ਨੌਕਰੀ ਤੇ ਰਹਿੰਦੇ ਸੀਗੇ, ਤਾਂ ਸਾਨੂੰ ਉਹ ਟਾਈਮ ਨਹੀਂ ਦੇ ਪਾ ਰਹੇ। ਉਹ ਵਹਿਮ ਬੈਠਾ ਤੇਰੇ ਮਨ 'ਚ ਕਿ ਮੰਮੀ ਤੈਨੂੰ ਪਿਆਰ ਨਹੀਂ ਕਰਦੇ।
ਤੁਹਾਨੂੰ ਪਤਾ, ਕੋਈ ਵੀ ਚੀਜ਼ ਲੈਣੀ ਹੁੰਦੀ ਸੀ ਨਾ, ਮੰਮੀ ਤੁਹਾਡੇ ਲਈ ਪਹਿਲਾਂ ਲੈਂਦੇ ਸੀ ਤੇ ਮੈਨੂੰ ਉਹ ਮੰਗਣ ਤੇ ਚੀਜ਼ ਮਿਲਦੀ ਹੁੰਦੀ ਸੀ। ਕਿਤੇ ਨਾ ਕਿਤੇ ਨਾ ਦੀਦੀ, ਉਹ ਗੱਲਾਂ ਨਾ ਮੇਰੇ ਮਨ 'ਚ ਘਰ ਕੀਤੀਆਂ ਹੋਈਆਂ ਨੇ।
ਇੱਦਾਂ ਦਾ ਨਾ ਰਾਧਿਕਾ ਕੁਛ ਨਹੀਂ ਹੈਗਾ। ਮੈਂ ਘਰ ਦੀ ਸੀ ਵੱਡੀ ਧੀ ਤੇ ਮੰਮੀ ਨੂੰ ਪਤਾ ਸੀ ਕਿ ਇੰਨੇ ਵਿਆਹ ਕਰਕੇ ਜਲਦੀ ਚਲ ਜਾਣਾ ਮੈਂ, ਚੱਲ ਮੈਂ ਇਹਦੀਆਂ ਰੀਝਾਂ ਪਹਿਲੇ ਪੂਰੀਆਂ ਕਰਦਾ। ਤੇ ਤੇਰੇ ਵਿਆਹ ਨੂੰ ਪੈਣੇ ਸੀ 4 ਸਾਲ, ਤੇ ਮੰਮੀ ਨੂੰ ਸੀਗਾ ਚੱਲ ਕੋਈ ਨਾ, ਇਹਦੀਆਂ ਰੀਝਾਂ ਮੈਂ ਬਾਅਦ ਚ ਪੂਰੀਆਂ ਕਰ ਦਾਂਗੀ।
ਠੀਕ ਹੈ ਦੀਦੀ, ਮੈਨੂੰ ਪਤਾ ਅੱਜ ਤੱਕ ਤੁਸੀਂ ਨਾ ਮੇਰਾ ਕਦੇ ਵੀ ਮਾੜਾ ਨਹੀਂ ਸੋਚਿਆ। ਚਲੋ ਹੁਣ ਜੋ ਤੁਸੀਂ ਕਹਿ ਰਹੇ ਹੋ ਸਹੀ ਕਹਿ ਰਹੇ ਹੋ। ਹੁਣ ਤੁਸੀਂ ਮੈਨੂੰ ਨਾ ਇਹ ਦੱਸੋ ਕਿ ਆਹ ਪਵਨ ਵਾਲੇ ਮੁੱਦੇ ਦਾ ਕਿੱਦਾਂ ਕਰੀਏ?
ਇਹ ਫੋਨ ਫੜ, ਉਹਦਾ ਨੰਬਰ ਡਾਇਲ ਕਰਕੇ ਦੇ ਮੈਨੂੰ। ਹੈਲੋ ਪਵਨ। ਮੈਂ ਰਾਧਿਕਾ ਦੀ ਵੱਡੀ ਭੈਣ ਜੈਸਮੀਨ। ਮੇਰੀ ਗੱਲ ਸੁਣੋ ਕਾਕਾ ਜੀ ਧਿਆਨ ਨਾਲ, ਮੇਰੀ ਭੈਣ ਨਾਲ ਵਿਆਹ ਦੇ ਵਾਅਦੇ ਕਰਕੇ ਕਿੱਧਰ ਭੱਜੀ ਜਾਂਦੇ ਹੋ? ਅਸੀਂ ਨਾ ਸਵੇਰੇ ਆ ਰਹੇ ਹਾਂ ਤੁਹਾਡੇ ਘਰ ਵਿਆਹ ਦੀ ਗੱਲ ਕਰਨ। ਜੇ ਕਾਕਾ ਜੀ ਭੱਜੇ ਤੇ ਜਾਂ ਮੁਕਰੇ ਤੇ ਆਪਣਾ ਹਿਸਾਬ ਲਾ ਲਿਓ, ਜਿੱਥੇ ਲੁਕੇ ਹੋਏ ਨਾ ਉੱਥੋਂ ਕੱਢ ਕੇ ਲੈ ਆਵਾਂਗੇ।
ਤੁਸੀਂ ਮੈਨੂੰ ਡਰਾ ਰਹੇ ਹੋ ਕਿ ਧਮਕੀ ਦੇ ਰਹੇ ਹੋ?
ਕਾਕਾ ਜੀ, ਜੋ ਮਰਜ਼ੀ ਸਮਝੋ ਤੁਸੀਂ, ਚਾਹੇ ਧਮਕੀ ਸਮਝੋ ਚਾਹੇ ਚੇਤਾਵਨੀ ਸਮਝੋ, ਬਸ ਅਸੀਂ ਤਾਂ ਸਵੇਰੇ ਤੁਹਾਡੇ ਘਰੇ ਆ ਰਹੇ ਹਾਂ। 1 ਮਿੰਟ ਦੇ ਵਿੱਚ ਨਾ ਮੇਰੀ ਭੈਣ ਦੇ ਫੋਨ 'ਚ ਲੋਕੇਸ਼ਨ ਸੈਂਡ ਕਰ ਦਿਓ।
ਡਰ ਗਿਆ ਮੁੰਡਾ।